ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਤੇ ਇੱਕ ਬਈ ਟੌਪ ਦਾ ਕੱਟਾ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ। ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਵਧੀਆ ਵੀਰੇ, ਤੁਸੀਂ ਦੱਸੋ?
ਨਾਮ ਤੇ ਐਡਰੈਸ ਬੋਲ ਦਿਓ।
ਨਾ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਵੀਰੇ ਬਾਜਾਖਾਨਾ, ਰਣ ਸਿੰਘ ਵਾਲਾ ਬੰਬੀਆ ਨਾਲ ਦੇ ਪਿੰਡ ਬਈ।
ਠੀਕ ਆ ਬਾਈ, ਵਧੀਆ ਚੱਲਦਾ ਕੰਮ ਕਾਰ?
ਹਾਂ ਵੀਰੇ, ਕੰਮ ਪੂਰਾ ਵਧੀਆ।
ਚਲੋ ਵਧੀਆ ਬਾਈ। ਤੇ ਪਿਛਲੀ ਵੀਡੀਓ ਦਾ ਰਿਸਪਾਂਸ ਕਿਵੇਂ ਮਿਲਿਆ ਬਾਈ?
ਉਹ ਵੀਰੇ ਬਹੁਤ ਫੋਨ ਆਏ, ਸਟੋਰੀ ਵੀ ਪਈ ਸੀਗੀ, ਇੱਕ ਵਾਰ ਤਾਂ ਸਟੋਰੀ ਤੇ ਸੇਲ ਹੋ ਗਈ ਸੀ ਆਪਣੀ, ਤੇ ਦੂਜੀ ਵੀਡੀਓ ਤੇ ਹੋ ਗਈ ਸੀ।
ਠੀਕ ਆ, ਠੀਕ ਆ। ਮੁੱਲ ਵੀ ਜਾਇਜ਼ ਸੀ ਨਾ?
ਹਾਂ ਵੀਰੇ, ਮੁੱਲ ਆਪਣੇ ਜਾਇਜ਼ ਹੁੰਦੇ, ਮੁੱਲ ਅੱਜ ਵੀ ਜਾਇਜ਼ ਹੀ ਕਰਨਾ।
ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਜੀ।
ਹੂੰ ਠੀਕ ਆ ਬਾਈ। ਬਾਈ ਕੱਟੇ ਤੋਂ ਹੀ ਕਰ ਲਈਏ ਸ਼ੁਰੂ।
ਹਾਂ ਬਾਈ।
ਕਿੰਨੀ ਕੁ ਉਮਰ ਹੈ ਜੀ?
ਇਹ ਵੀਰੇ ਅੱਠ ਮਹੀਨਿਆਂ ਦਾ।
ਅੱਠ ਮਹੀਨੇ ਦਾ। ਕਿਹੜੇ ਟੀਕੇ ਦਾ ਬਾਈ?
ਹਾਂਜੀ, ਇਹ ਵੀਰੇ ਰੁਸਤਮ ਹਿੰਦ ਦਾ।
ਠੀਕ ਆ, ਠੀਕ ਆ, ਪੰਜਾਬ ਵਾਲਾ ਸੀ ਨਾ?
ਹਾਂਜੀ ਹਾਂ ਹਾਂ ਬਾਈ।
ਠੀਕ ਆ ਬਾਈ। ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਦੁੱਧ ਵੀਰੇ ਮਾਂ ਖੜੀ ਆ, ਉਹਨੇ ਦੂਜੇ ਸੂਏ ਸੂਈ ਵੀ ਆ, ਉਹਦਾ ਚੋਇਆ ਆਪਾਂ ਸੋਲਾਂ ਸਤਾਰਾਂ ਲੀਟਰ।
ਹੂੰ ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ
ਕੱਦ ਚੰਗਾ, ਸਮਾਂ ਪਲਿਆ ਬਾਈ, ਉਮਰ ਦੇ ਹਿਸਾਬ ਨਾਲ ਕੱਦ ਵੱਡ, ਰਾਜੀ ਰੂਜੀ ਚੰਗਾ, ਫੇਸ ਬੜਾ ਪਿਆਰਾ ਬਾਈ, ਤੇ ਮਾਂ ਦਾ ਦੁੱਧ ਚੰਗਾ, ਚੰਗੇ ਸੀਮਣ ਦਾ ਬਾਈ। ਤੇ ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ ਤੇਰਾਂ ਹਜ਼ਾਰ ਆ ਬਾਈ, ਕਰ ਦਾਂਗੇ।
ਮਾਨਤਾਨ ਹੋ ਜੂ? ਤੇਰਾਂ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਲੈ ਮੋੜ ਦੇ ਬਾਈ। ਬਸ ਹੁਣ ਬਈ ਇਹਨੇ ਵਧਣੇ ਪੈ ਜਾਣਾ, ਇੱਥੋਂ ਇੱਕੇ ਲੱਖ ਤੇ ਜਾਊਗਾ ਹਨਾ ਬਾਈ?
ਹੂੰ ਹਾਂ ਬਈ,
ਸਮਾਂ ਪਲਿਆ, ਹੁਣ ਇੱਕੇ ਲੱਖ ਤੇ ਗਰੋਥ ਕਰਨੀ ਆ, ਕੱਟਾ ਤਿਆਰੀ ਆ ਬਾਈ।
ਆਏ ਨੀ ਗਾ ਲਿੱਸਾ ਹੰਬਿਆ ਜਾਣੀਗਾ।
ਹੂੰ ਅੱਗੇ ਵੀਰੇ ਦੋ ਨੰਬਰ ਬੈਡ, ਕਿਹੜਾ ਸੂਆ ਸੂੰਦੀ ਹੈ ਵੀਰੇ?
ਇਹ ਵੀਰੇ ਦੂਜੇ ਸੂਏ ਵੈੜ ਸੂੰਦੀ ਆ, ਦਿਨ ਵੀਰੇ ਕੱਢਦੀ ਆ ਇਹ ਚਾਰ ਤੋਂ ਪੰਜ।
ਕਿੰਨੇ ਦਿਨ ਲੈਂਦੀ ਹੈ ਬਾਈ? ਚਾਰ ਤੋਂ ਪੰਜ ਦਿਨ।
ਹਾਂਜੀ, ਰਿਕਾਰਡ ਵੀਰੇ ਦਾ ਪਹਿਲੇ ਸੂਏ ਮਾਲਕ ਨੇ ਆਪਾਂ ਨੂੰ ਦੱਸਿਆ ਵੀਹ ਲੀਟਰ ਦਾ, ਐਰਕੀ ਵੀਹ ਬਾਈ ਨਾਰਮਲੀ ਚਵਾ ਦੂਗੀ ਵੀਰੇ, ਜਿਵੇਂ ਲੇਵਾ ਤੇ ਆਣਾ।
ਕੀ ਰਿਕਾਰਡ ਆ ਬਾਈ ਦੁੱਧ ਦਾ? ਹੂੰ ਠੀਕ ਆ ਬਾਈ।
ਹਾਂਜੀ,
ਭਾਂਡਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਪੰਡ ਵਰਗਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ।
ਥਣ ਤੁਹਾਨੂੰ ਬਹੁਤ ਵਧੀਆ ਲੱਗਾ।
ਕਿਆ ਬਾਤ ਆ। ਨਾੜਾਂ ਨੂੜਾਂ ਫੁੱਲ ਚੰਗੀਆਂ। ਢਿੱਲਾਂ ਦਿਖਾ ਦੇ ਬਾਈ।
ਢਿੱਲਾਂ ਵੀਰੇ ਬਹੁਤ ਪਈਆਂ,
ਲੈ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਣਾ ਬਾਈ।
ਵੇਖ ਲੈ, ਠੰਡੀ ਵੀ ਵੀਰੇ ਆਈ ਆ, ਕੋਈ ਚੱਕਰ ਨਹੀਂ।
ਲੈ ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਰੰਗ ਰੂਪ ਚੰਗਾ, ਰਾਜੀ ਆ ਬਾਈ, ਫੇਸ ਫੂਸ ਚੰਗਾ, ਚਮਕ ਚਮਕ ਬੈਠ ਤੇ ਚੰਗੀ ਆ ਬਾਈ।
ਆਇਆ ਬੱਤ,
ਕੱਚੀ ਕੱਚੀ ਆ ਬਾਈ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ।
ਆਜਾ ਆਜਾ,
ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ, ਠੰਡੀ ਸੀਲ ਆ ਪੂਰੀ।
ਹੱਕ ਦੇ ਮੜੀ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਲੇਵਾ ਇੰਨਾ ਹੀ ਹੋਰ ਤਿਆਰ ਕਰ ਲੈਣਾ ਹਨਾ।
ਲੇਵਾ ਤਾਂ ਵੀਰੇ ਜਿੱਦੇ ਤਿਆਰ ਹੋਈ ਗੱਲਾਂ ਕਰਾਊਗੀ, ਪੰਡ ਵਰਗਾ ਕਰਕੇ ਸੂਊਗੀ।
ਹੂੰ, ਸਹੀ ਗੱਲ ਆ ਬਾਈ ਜੇ,
ਬਾਕੀ ਐ ਨਹੀਂ ਲਿੱਸੀ ਹੰਬੀ ਚ ਵੇਖ ਉੱਤੋਂ ਕਿੱਡੀ ਰਾਜੀ ਪਈ ਆ।
ਸਹੀ ਗੱਲ ਆ, ਰਾਜੀ ਰੂਜੀ ਫੁੱਲ ਆ ਹਨਾ ਬਾਈ।
ਹਾਂ, ਪੂਰੀ ਰਾਜੀ ਆ ਵੀਰੇ।
ਹੂੰ, ਕੀ ਮੁੱਲ ਆ ਭਰਾ ਇਹਦਾ?
ਮੁੱਲ ਵੀਰੇ ਕਰਨ ਨੂੰ ਜਿੰਨਾ ਮਰਜ਼ੀ ਸੱਤਰ ਪਝੱਤਰ ਕਰੀ ਚੱਲੀਏ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਹੂੰ, ਠੀਕ ਆ ਬਾਈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਬੈੜ ਆ ਜਿਹੜੀ ਦੇ ਦਾਂਗੇ।
ਹਾਂਜੀ।
ਫੁੱਲ ਰਾਜੀ, ਫੁੱਲ ਆਰਡਰ ਬਾਈ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਠੰਡੀ ਸੀਲ, ਫੇਸ ਵੀ ਪਿਆਰਾ ਹੈ, ਫੇਸ ਫੂਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ। ਬਾਕੀ ਤੋਰਾ ਤਾਰਾ ਬੈਠਦਾ ਚੰਗਾ ਹੈਗਾ ਬਾਈ, ਦੁੱਧ ਵਾਕਈ ਚੰਗਾ ਪਾ ਦੂ। ਥਣ ਦੇਖੋ ਬਈ, ਥਣ ਦਾ ਸਾਈਜ਼ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਵਾਲੇ। ਕਿਆ ਬਾਤ ਆ ਬਈ।
ਢੱਲ ਢੁੱਲ ਹੈ ਬਹੁਤ ਪਈ ਆ
ਹਾਂ, ਢਿੱਲ ਬਹੁਤ ਪਈ ਆ, ਲੈ ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ ਬਾਈ, ਪੰਡ ਵਰਗਾ ਲੇਵਾ, ਹੋਰ ਸੋਹਣਾ ਲੇਵਾ ਇਹਨੇ ਬਣਾ ਲੈਣਾ। ਅੱਗੇ ਭਰਾ ਤਿੰਨ ਨੰਬਰ ਬੈੜ, ਕਿਹੜਾ ਸੂਆ ਬਾਈ,
ਇਹ ਵੀ ਵੀਰੇ ਦੂਜੇ ਸੂਏ ਸੂੰਦੀ ਆ,
ਕਿੰਨੇ ਦਿਨ ਲੈਂਦੀ ਆ?
ਦਿਨ ਕੱਢਦੀ ਵੀ ਪੰਜ ਛੇ ਇੱਥੇ ਜੀ।
ਪੰਜ ਤੋਂ ਛੇ ਦਿਨ।
ਹਾਂ ਬਈ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਵੀਰੇ ਇਹਦਾ ਪਹਿਲੇ ਸੂਏ ਦਾ ਮਾਲਕ ਨੇ ਦੱਸਿਆ ਆਪਾਂ ਨੂੰ ਤੇਈ ਚੌਵੀ ਲੀਟਰ, ਐਰ ਕੀ ਪੱਚੀ ਲੀਟਰ ਨਾਰਮਲੀ ਚਵਾ ਦੂਗੀ ਵੀਰੇ।
ਠੀਕ ਆ ਬਾਈ, ਠੀਕ ਆ। ਢਿੱਲਾਂ ਦਿਖਾ ਦੇ ਬਾਈ, ਲੈ ਢਿੱਲਾਂ ਦੇਖੋ, ਬਰੀਕੀ ਬਰੂਕੀ ਚ ਬਹੁਤ ਆ ਬੈੜ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ।
ਢਿੱਲਾਂ ਵੀ ਬਹੁਤ ਪਈਆਂ,
ਤੇ ਥਣ ਦਾ ਸਾਈਜ਼ ਚੈੱਕ ਕਰੋ, ਕਿਆ ਬਾਤ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਥਣ ਥੁਣ ਵੀ ਬਹੁਤ ਵਧੀਆ ਵੀਰੇ, ਗੁਲਾਬੀ ਥਣ ਆ, ਸਾਰੇ ਇੱਕੋ ਜਿਹੇ ਸਾਈਜ਼ ਆ ਜਮਾਂ।
ਲੈ ਬਾਈ ਗਿੱਠ ਲੇਵਾ ਮੂੰਹ ਨੂੰ ਦਿਖਾਉਂਦੀ ਆ ਕਰਮ ਵਾਲੀ, ਲੈ ਇੱਕੋ ਜਿਹੇ ਥਣ ਆ ਬਾਈ ਚਾਰੇ, ਕੱਲਾ ਕੱਲਾ ਥਣ।
ਜਿੱਦੇ ਤਿਆਰ ਹੋ ਗਿਆ ਸੂਲ ਤੱਕ ਲਾਊ ਵੇਖ ਵੀਰੇ, ਪਿੱਛੋਂ ਇੱਕ ਢਿੱਲ ਲਾ ਲੈ।
ਸਹੀ ਗੱਲ ਆ। ਹੂੰ, ਢਿੱਲ ਬਹੁਤ ਪਈ ਆ ਹਨਾ।
ਹਾਂ, ਬਾਕੀ ਦੂਜੀ ਗੱਲ ਮੂੰਹ ਵੀਰੇ ਦਾ ਜਰਸੀ ਚ ਟੋਆ ਪੈਂਦਾ, ਜਰਸੀ ਕ੍ਰੋਸ ਚ ਪੈਂਦੀ ਆ ਨਾਲ।
ਖੋਲ ਦੇ ਵੀਰੇ, ਤੋੜ ਕੇ ਦਿਖਾ ਦੇ। ਠੀਕ ਆ, ਜਰਸੀ ਕਰਾਸ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊ।
ਹਾਂ, ਆ ਵੇਖ ਮੂੰਹ ਜਰਸੀ ਲੱਗਾ ਵੇ, ਟੋਆ ਪੈਂਦਾ
ਲੈ ਬਾਈ ਫੇਸ ਚੈੱਕ ਕਰੋ, ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਹੈ।
ਜਮਾਂ, ਨਿੱਕਾ ਜਿਹਾ ਕੰਨ ਆ ਜਮਾਂ।
ਸਹੀ ਗੱਲ ਆ ਬਈ, ਚਾਰ ਉਂਗਲਾਂ ਦਾ ਹੀ ਕੰਨ ਆ, ਛੋਟਾ ਜਿਹਾ ਕੰਨ ਆ, ਮੱਲਾ ਵਰਗੀ ਪਈ ਆ, ਰਾਜੀ ਰੂਜੀ ਫੁੱਲ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਪੰਡ ਵਰਗਾ ਲੇਵਾ ਕਰਮ ਵਾਲੀ ਦਾ, ਗੁਲਾਬੀ ਥਣ, ਮੁੱਠੀ ਵਾਲਾ ਥਣ ਲੱਗਿਆ। ਤੋਰਾ ਤਾਰਾ ਚੈੱਕ ਕਰੋ ਬੈੜ, ਤੋਰੀ ਦੱਸਦੀ ਆ ਬੈੜ ਦੀ, ਆਰਡਰ ਇੰਨਾ ਹੀ ਹੋਰ ਤਿਆਰ ਕਰ ਲੈਣਾ, ਕੱਚੀ ਕੱਚੀ ਆ ਹਜੇ ਬਈ।
ਵੇਲ ਵੀ ਪੂਰੀ ਆ ਤੇ ਕੱਦ ਵੀ ਫੁੱਲ ਹੀ ਆ ਵੀਰੇ। ਵੇਖ ਇੱਧਰ ਮੋਢਿਆਂ ਨੂੰ ਕੱਪ ਜਾਂਦਾ।
ਸਹੀ ਗੱਲ ਆ ਬਈ। ਹੂੰ, ਵੇਲ ਵੂਲ ਪੂਰੀ ਲੰਮੀ ਆ। ਫੇਸ ਦੇਖੋ, ਛੋਟਾ ਕੰਨ ਬਈ, ਜਾਤ ਬਰੀਟ ਕਰਮ ਵਾਲੀ ਦੀ ਫੁੱਲ ਚੰਗੀ ਆ, ਠੰਡੀ ਠੁੰਡੀ ਫੁੱਲ ਲੈ।
ਲਾਹੀਂ ਬਹਿ ਜਾ ਬਈ,
ਮੌਜ ਨਾਲ ਬਈ ਰੱਸਾ ਸੱਟਤਾ ਤੌਣ ਤੇ, ਮੌਜ ਨਾਲ ਬਹਿ ਗਿਆ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਪੂਰਾ ਨਹੀਂ।
ਭਲਾ ਦੂਜੇ ਪਾਸੇ ਤੂੰ ਬਹਿ ਜਾ ਬਈ, ਕੋਈ ਚੱਕਰ ਹੀ ਨਹੀਂਗਾ।
ਅੱਛਾ ਲੈ ਬਾਈ ਭਵਾਂ ਦੀ ਇੱਧਰ ਬਾਈ ਕਹਿੰਦਾ ਤੂੰ ਹੱਥ ਲਾ ਲੈ, ਕਿਆ ਬਾਤ ਹੈ, ਕਹਿੰਦੀ ਕੁਛ ਨਹੀਂ ਹਨਾ।
ਹਾਂ ਲੈ ਰੱਸਾ ਥੱਲੇ ਛੱਡਿਆ ਨਾ ਵਿਹੜੇ 'ਚ ਖੜੀ ਆ, ਪੂਰੀ ਠੰਡੀ ਆ ਵੀਰੇ।
ਹੂੰ,
ਆਪਣੇ ਸਾਰੇ ਪਸ਼ੂ ਠੰਡੇ ਹੁੰਦੇ ਆ ਤੇ ਦੂਜੀ ਗੱਲ ਆਪਾਂ ਜਿੰਨੀ ਗੱਲ ਹੁੰਦੇ ਉਨੀ ਕਹਿੰਦੇ ਆ।
ਸਹੀ ਗੱਲ ਆ, ਉਹ ਨਹੀਂ ਕਹਿੰਦੇ। ਠੀਕ ਆ ਬਾਈ, ਤੋਰ ਦੋ ਬਾਈ, ਲੈ ਚਲੋ ਵਾਪਸ।
ਹਾਂ,
ਕੀ ਮੁੱਲ ਆ ਭਰਾ ਦਾ?
ਮੁੱਲ ਵੀਰੇ ਕਰਨ ਨੂੰ ਭਲਾ ਪਚਾਸੀ ਨੱਬੇ ਜਿੰਨਾ ਮਰਜ਼ੀ ਕਰ ਦਈਏ, ਅੱਜ ਛਿਹੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ ਛਿਹੱਤਰ ਹਜ਼ਾਰ, ਠੀਕ ਆ ਬਾਈ।
ਹਾਂ ਬਾਈ,
ਮੁੱਲ ਕਰਾਉਣ ਨੂੰ ਅੱਸੀ ਪਚਾਸੀ ਜਿੰਨਾ ਮਰਜ਼ੀ ਕਰਾ ਲਓ, ਛਿਹੱਤਰ ਹਜ਼ਾਰ ਦੀ ਬਾਈ ਵੈੜ ਆ ਜਿਹੜੀ ਦੇ ਦਾਂਗੇ।
ਪੂਰਾ ਫੁੱਲ ਸਾਈਜ਼ ਆ ਵੀਰੇ। ਇੱਥੇ ਆ ਕੇ ਅਗਲਾ ਐ ਨੀਗਾ ਆ ਕੇ ਵੀ ਨਾਰਾਜ਼ ਹੋਊਗਾ, ਨਿੱਕੀ ਮੋਟੀ ਲੱਗੂ।
ਸਹੀ ਗੱਲ ਆ ਬਾਈ।
ਫੁੱਲ ਹੀ ਵੱਡੀ ਆ ਤੇ ਫੁੱਲ ਹੀ ਰਾਜੀ ਆ।
ਫੁੱਲ ਰਾਜੀ, ਫੁੱਲ ਚਮਕ, ਥਣ ਥੁਣ ਬਹੁਤ ਚੰਗਾ, ਤੋਰਾ ਤਾਰਾ ਕਮਾਲ ਦਾ। ਬਾਕੀ ਵੱਡੀ ਗੱਲ ਮੈਕਸ ਜੀ ਆ ਗਈ, ਗਰਮੀ ਨਹੀਂ ਮੰਨਦੀ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਟ ਆਮ ਐਚ ਐਫ ਨਾਲੋਂ ਚੰਗੀ ਆਊਗੀ ਕਰਮ ਵਾਲੀ।
ਹਾਂ, ਗਰਮੀ ਦਾ ਭੋਰਾ ਨਹੀਂ ਮਨਾਉਂਦੀ।
ਬਾਕੀ ਠੰਡੀ।
ਬਾਕੀ ਜਿੱਦੇ ਤਿਆਰ ਹੋ ਗਈ ਉਹਦੇ ਵੀਰੇ ਪਚਾਸੀ ਹਜ਼ਾਰ ਦੀ ਆ ਵੈੜ।
ਸਹੀ ਗੱਲ ਆ ਬਾਈ।
ਹਾਂ, ਬਾਨਾ ਬਹੁਤ ਆ ਨਾ ਵੈੜ ਲਾ ਲੇਵਾ ਹੁਣ ਵੀ ਫੁੱਲ ਹੀ ਆ ਤੇ ਹਜੇ ਹੋਰ ਇੰਨਾ ਬਣਾਇਆ।
ਹੂੰ ਸਹੀ ਗੱਲ ਹੈ, ਸਹੀ ਗੱਲ ਆ, ਕਿਆ ਬਾਤ ਆ। ਢਿੱਲਾਂ ਬਹੁਤ ਪਈਆਂ ਨੇ। ਅੱਗੇ ਵੀਰੇ ਲਾਸਟ ਚਾਰ ਨੰਬਰ, ਕਿਹੜਾ ਸੂਆ,
ਇਹ ਵੀਰੇ ਤੀਜਾ ਸੂਆ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਵੀਰੇ ਕੱਢਦੀ ਆ ਪੰਜ ਤੋਂ ਸੱਤ ਬਸ।
ਪੰਜ ਤੋਂ ਸੱਤ ਦਿਨ।
ਹਾਂਜੀ, ਰਿਕਾਰਡ ਵੀਰੇ ਦਾ ਅਠਾਰਾਂ ਤੋਂ ਵੀਹ ਦੱਸਿਆ ਵਾ ਮਾਲਕ ਨੇ ਖੁੱਲੇ।
ਕੀ ਰਿਕਾਰਡ ਆ ਦੁੱਧ ਦਾ ਬਾਈ? ਢਿੱਲਾਂ ਦਿਖਾ ਬਾਈ। ਲੈ ਕੱਚੀ ਕੱਚੀ ਆ ਬਾਈ, ਦਿਨ ਹਜੇ ਲੈਂਦੀ ਆ, ਆਰਡਰ ਖੋਲੂਗੀ ਬਹੁਤ।
ਢਿੱਲਾਂ ਬਹੁਤ,
ਜਿਹੜੇ ਹਿਸਾਬ ਨਾਲ ਢਿੱਲਾਂ ਪਈਆਂ ਨਾ, ਆਰਡਰ ਬਹੁਤ ਸੋਹਣਾ ਖੋਲੂ।
ਥਣ ਥੂਣ ਇਹਦਾ ਵੀ ਪੂਰਾ ਚੰਗਾ ਬਾਈ।
ਕਿਆ ਬਾਤ ਹੈ। ਥਣ ਦਾ ਸਾਈਜ਼ ਚੈੱਕ ਕਰੋ, ਕਿਆ ਬਾਤ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਮੂਹਰੋਂ ਵੀ ਬਾਈ ਗਾੜੀ ਗੂੜੀ ਚੰਗੀ ਆ ਕਰਮ ਵਾਲੀ ਦੀ। ਚਾਰੇ ਥਣ ਲਈ ਇੱਕੋ ਜਿਹੇ ਪੂਰੇ ਗੈਪ ਤੇ ਗੁਲਾਬੀ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਚੀ ਆ ਬਾਈ, ਉਹਨਾਂ ਨਾਲੋਂ ਦਿਨ ਇੱਕ ਦੋ ਵੱਧ ਲੈਂਦੀ ਆ। ਆਰਡਰ ਇਹਨੇ ਵੀ ਸੋਹਣਾ ਤਿਆਰ ਕਰਨਾ। ਰੰਗ ਰੂਪ ਕੱਦ ਵੱਡ ਫੁੱਲ ਚੰਗਾ, ਤੋਰਾ ਤਾਰਾ ਕਰਮ ਵਾਲੀ ਦਾ ਕਮਾਲ ਦਾ ਗਾ ਬਾਈ। ਠੰਡੀ ਹੈ ਵੀ,
ਹਾਂ ਵੀਰੇ, ਇਹ ਵੀ ਠੰਡੀ ਹੈ, ਜੇ ਮਰਜ਼ੀ ਬਹਿ ਜਾ, ਆ ਜਾ
ਠੀਕ ਆ, ਜਿਵੇਂ ਮਰਜ਼ੀ ਬਹਿ ਜਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਖੜ ਜਾ ਪੁੱਤ।
ਠੰਡੀ ਠੁੰਡੀ ਇਹ ਵੀ ਬਹੁਤ ਆ। ਲੈ ਮੌਜ ਨਾਲ ਵਿਹੜੇ ਦੇ ਵਿਚਾਲੇ ਖੜਾ ਲਈ, ਲੈ ਹਿੱਲਣਾ ਤਾਂ ਕਰਮ ਵਾਲੀ ਨੇ ਭੋਰਾ ਨਹੀਂ।
ਲੈ ਇਹਦੇ ਹੀ ਭਲਾ ਦੂਜੇ ਪਾਸੇ ਤੂੰ ਬਹਿ ਜਾ, ਕੋਈ ਚੱਕਰ ਹੀ ਨਹੀਂ।
ਠੀਕ ਆ।
ਆਪਣੇ ਪਸ਼ੂ ਸਾਰੇ ਠੰਡੇ ਹੁੰਦੇ ਬਈ, ਆਏ ਨਹੀਂ ਅਗਲੇ ਜਾ ਕੇ ਛਾੜ ਮਾਰੂ ਥੱਲੇ ਬਹਿ ਗਿਆ ਆ ਕੇ।
ਹੂੰ ਦੋਨੇ। ਅੱਛਾ
ਨਿਆਣਾ ਪਾਉਣਾ ਪਾਲੇ ਅਗਲਾ, ਨਹੀਂ ਪਾਉਣਾ ਨਾ ਪਵੇ, ਐਂ ਪਾਸ ਕਰਕੇ ਲੈ ਜੀ।
ਠੀਕ ਆ ਬਾਈ।
ਹਾਂ ਬਾਈ,
ਹੂੰ ਨਿਆਣਾ ਬਈ ਬਾਈ ਕਹਿੰਦਾ ਪਾਉਂਦੀ ਨਾ ਹੀ ਪਾਇਓ, ਐਂ ਪਾਸ ਕਰ ਲਿਓ, ਜੇ ਲੱਤ ਮਾਰ ਗਈ ਤਾਂ ਕਹਿ ਦਿਓ ਬਾਈ, ਕਿਉਂਕਿ ਪੂਰੀ ਠੰਡੀ ਸੀਲ ਆ, ਹਿੱਲੀ ਨਹੀਂ ਭੋਰਾ। ਵਿਹੜੇ 'ਚ ਖੜਾ ਲਈ ਬਾਈ ਨੇ, ਥੱਲੇ ਬਹਿ ਗਿਆ ਮੌਜ ਨਾਲ। ਢਿੱਲਾਂ ਢੁੱਲਾਂ ਲੇਵਾ ਲੂਵਾ ਦੇਖੋ, ਕੱਚੀ ਕੱਚੀ ਆ, ਬਣੂਗੀ ਬਹੁਤ ਹਨਾ ਵੀਰੇ।
ਹਾਂ ਵੀਰੇ, ਫੁੱਲ ਬਣੂਗੀ।
ਠੀਕ ਆ। ਕੀ ਮੁੱਲ ਆ ਫਿਰ ਇਹਦਾ ਕੱਚੀ ਦਾ?
ਇਹਦਾ ਕੱਚੀ ਦਾ ਵੀਰੇ ਜਿੰਨਾ ਮਰਜ਼ੀ ਕਰ ਲਈਏ, ਸੱਠ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਥੋੜਾ ਘਣਾ।
ਠੀਕ ਆ, ਮਾਨਤਾਨ ਹੋ ਜੂ। ਕੱਚੀ ਦਾ ਮੁੱਲ ਸੱਠ ਹਜ਼ਾਰ ਰੁਪਇਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਰਾਜੀ ਰੋਜੀ ਫੁੱਲ ਆ, ਥਣ ਹਵਾਨਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਚੰਗਾ।
ਵੈੜਾਂ ਵੀ ਵੀਰੇ ਤਿੰਨੇ ਰਾਜੀ ਆ ਤੇ ਕੱਟਾ ਵੀ ਪੂਰਾ ਹੀ ਰਾਜੀ ਆ, ਨਗ ਚਾਰ ਹੀ ਰਾਜੀ ਆ ਆਪਣੇ।
ਸਹੀ ਗੱਲ ਆ ਬਾਈ। ਨਾਗ ਬਾਈ ਕੋਲੇ ਜਿਵੇਂ ਤਿੰਨੇ ਗਾਵਾਂ ਨੇ ਬਾਈ, ਤਿੰਨੇ ਗਾਵਾਂ ਸੇਮ ਜੀਆਂ ਨੇ, ਫੁੱਲ ਰਾਜੀ ਆ, ਫੁੱਲ ਹੀ ਕਰਦਾ, ਥਣ ਲੇਵੇ ਚੰਗੇ ਨੇ ਤੇ ਪੰਡਾਂ ਵਰਗੇ ਲੇਵੇ ਜਿਹੜੇ ਕਰਮ ਵਾਲੀ ਨੇ ਲੈ ਕੇ ਸੋਣਾਗਾ। ਇਹ ਵੀ ਹਜੇ ਦੋ ਦੋ ਤਿੰਨ ਤਿੰਨ ਦਿਨ ਲੈਂਦੀਆਂ ਬਾਈ, ਉਦੋਂ ਨੂੰ ਆਰਡਰ ਆ ਜਿਹੜੇ ਇਹਨਾਂ ਨੇ ਹੋਰ ਸੋਹਣੇ ਤਿਆਰ ਕਰ ਲੈਣੇ ਆ। ਉਹ ਸੱਤ ਅੱਠ ਦਿਨ ਲੈਂਦੀ ਆ, ਸੱਤ ਕੁ ਦਿਨ ਲੈਂਦੀ ਉਹ ਨਾ ਬਾਈ ਸਿਰੇ ਵਾਲੀ, ਇੰਨੇ ਕੀ ਲਊਗੀ।
ਹਾਂ ਬਸ ਇੰਨੇ ਕੀ ਲਊ ਵੀ, ਇੱਕ ਅੱਧਾ ਦਿਨ ਉਧਰ ਹੋ ਜਾਂਦਾ ਉਧਰ, ਬਸ ਇੰਨਾ ਕੁ ਫਰਕ ਹੁੰਦਾ।
ਹਾਂ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰਨਾ।
ਬਾਕੀ ਦੂਜੀ ਗੱਲ ਕੱਟਾ ਵੀ ਘਰ ਦਾ ਆਪਣਾ, ਇਹਨਾਂ ਸਮਝ ਲਓ ਵੀ ਲੈ ਕੇ ਆਂਦਾ।
ਸਹੀ ਗੱਲ ਆ, ਕੱਟਾ ਵੀ ਬਾਈ ਦੇ ਘਰ ਦਾ।
ਹਾਂ,
ਓਕੇ।
ਅੰਦਰ ਹੀ ਖੜੀ ਆ ਮੱਝ ਉਹ ਸਾਹਮਣੇ ਝੋਟੀ ਦੂਜੇ ਸੂਏ।
ਹੂੰ ਤੇ ਕਿਸੇ ਵੀਰ ਨੂੰ ਬਈ ਚਾਰਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।